ਗਾੜਾ ਇੱਥੋਂ ਜਿਹੜਾ ਬੰਦਾ ਪੜ੍ਹ ਲੇਗਾ ਤੇਰੇ ਯਕੀਨ ਨਾਲ ਉਹ ਤਾਂ ਵੇਖ ਲੈ। ਪੰਜ ਤਰੀਕ ਨੂੰ ਤੁਹਾਨੂੰ ਫੇਰ ਟਾਈਮ ਦਿੱਤਾ, ਹੁਣ ਟਾਈਮ ਬਾਈ ਜੀ ਬਹੁਤ ਹੋ ਗਿਆ, ਗੱਲ ਨਿਬੜ ਗਈ। ਹੁਣ ਤੂੰ ਐਂ ਦੱਸੋ ਵੀ ਕਿਵੇਂ ਕਰਨੀ ਆ ਇੱਥੇ ਬਾਹਰ ਤਾਂ ਸਾਨੂੰ ਕੋਈ ਚੱਕਰ ਨਹੀਂ ਗਾ, ਅਸੀਂ ਤਾਂ ਇੱਥੇ ਬੈਠੇ ਰਵਾਂਗੇ, ਨਿਬੜਨਾ ਵੀਰੇ ਪੈਣਾ ਹੀ ਆ।
ਚਾਰ ਮਹੀਨੇ ਹੋ ਗਏ, ਟਾਈਮ ਹੀ ਲਈ ਜਾਂਦੇ ਆ, ਗਏ ਕਦੋਂ? ਕੋਈ ਜਵਾਬ ਦਿੱਤਾ ਕੋਈ ਗੱਲ ਦਾ ਕਿਸੇ ਦਾ?
ਦੇਖ ਤੂੰ ਪੰਜਾਹ ਤੇਰੇ ਕੋਲ ਪੰਜਾਹ ਹਜ਼ਾਰ ਰੁਪਏ ਪਾਇਆ ਬਾਈ, ਮੈਂ ਤੇਰੇ ਅੰਦਰ ਬੈਠਾ ਬੋਲੇ ਬੋਲੇ ਨਹੀਂ ਬਾਈ, ਅਸੀਂ ਨਹੀਂ ਬੋਲੇ।
ਨਹੀਂ, ਤੁਸੀਂ ਰੌਲਾ ਤਾਂ ਤੁਸੀਂ ਪਾਉਂਦੇ
ਤੁਸੀਂ ਪਹਿਲਾਂ ਸਾਡੇ
ਰੌਲਾ ਤੂੰ ਪਵਾਇਆ, ਰੌਲਾ ਤੂੰ ਪਵਾਇਆ, ਹਾਂ ਰੌਲਾ ਤੂੰ ਪਵਾਇਆ।
ਬਾਈ ਬਾਈ ਮੇਰੀ ਗੱਲ ਵੱਡੇ ਬਾਈ ਦੱਸੀ, ਤੈਨੂੰ ਜਾ ਕੇ ਦੱਸਦੇ ਅਸੀਂ ਬਾਹਰ ਖੜੇ ਆ, ਅਸੀਂ ਅੰਦਰ ਰੁਪਏ ਅੰਦਰ ਬੈਠੇ ਰਹੇ ਆ ਤੜਕੇ ਦੇ, ਅਸੀਂ ਗੱਲ ਕਰੀ ਨਹੀਂ ਬਾਈ।
ਤੂੰ ਵੀਹ ਰੁਪਏ ਕਿਲੋ ਵਾਲਾ ਵੀਹ ਹਜ਼ਾਰ ਹਜ਼ਾਰ ਰੁਪਏ ਵੇਚ ਕੇ ਤੂੰ ਤਾਂ ਪੈਸੇ ਕਰ ਲਏ ਅੰਦਰ।
ਗੱਲ ਤਾਂ ਅੰਕਲ ਪਿਆ, ਅਸੀਂ ਚੁੱਪ ਕਰੇ ਬੈਠੇ ਆ।
ਹਾਂ,
ਅਰੇ ਤੈਨੂੰ ਮੈਂ ਦੱਸਦਾ, ਤੂੰ ਬਸ ਕਰ
ਉਹ ਉਲਟਾ ਸਮਾਂ ਇਹ ਗੱਲ ਕਹਿੰਦੇ ਸਾਨੂੰ ਫਾਂਸੀ ਦੇ ਦਿਓ, ਫਲਾਨਾ ਦੇ ਦਿਓ, ਧਮਕਾ ਦੇ ਦਿਓ।
ਤੂੰ ਮੇਰੀ ਇੱਕ ਗੱਲ ਸੁਣ, ਵੀਹ ਰੁਪਏ ਕਿਲੋ ਵਾਲਾ ਬੀ ਹਜ਼ਾਰ ਰੁਪਏ ਵੇਚ ਕੇ ਜੱਟ ਮਾਰਤਾ ਪੰਜਾਹ ਕਿੱਲਿਆਂ ਵਾਲਾ, ਪੰਜਾਹ ਕਿੱਲਿਆਂ ਵਾਲਾ ਜੱਟ ਮਾਰਤਾ ਤੂੰ।
ਗਾਂ ਫੇਰ ਬੋਲੀ ਜਾਂਦੇ ਅਜੇ, ਹੁਣ ਫੇਰ ਥੈਲਾ ਲੈ ਕੇ ਗਿਆ ਕੋਈ
ਹਜੇ ਤੂੰ ਗੱਲਾਂ ਕਰਦਾ ਯਾਰ,
ਯਾਰ ਬਾਈ ਮੈਂ ਇਹਦੇ ਅੰਦਰ ਨਹੀਂ ਜਾਂਦਾ, ਤੂੰ ਸੁਣ ਕੇ ਮੈਨੂੰ ਦੱਸ ਦੇ, ਇੱਧਰ ਆ ਜਾ, ਦੱਸ ਦੱਸ ਕੀ ਕਹਿੰਦਾ, ਕਿਸੇ ਬੰਦੇ ਤੋਂ ਜ਼ਿੰਮੇਵਾਰੀ ਪਵਾ ਦੇ ਪਿੰਡ।
ਪ੍ਰਧਾਨ ਜੀ, ਦੱਸਿਆ ਜੀ ਕੀ ਕੀ ਮਸਲਾ ਸੀ?
ਤੇਰੀਆਂ ਮਿਹਨਤਾਂ ਕਰੀ। ਮਸਲਾ ਸੀਗਾ ਪਿੰਡ ਵਣ ਵਾਲੇ ਤੋਂ ਰਾਜਸਥਾਨ ਚੋਂ ਬਾਈ ਜੀ ਸੀਗੇ, ਬੀ ਲੈ ਕੇ ਗਏ ਸੀ ਤੇ ਅਸ ਦੋ ਮਹੀਨਿਆਂ ਤੋਂ ਮਤਲਬ ਇਹਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਪਹਿਲਾਂ ਇਹ ਪਿੰਡ ਫਤਿਹਪੁਰ ਹੈ ਜੀ, ਮਾਨਸਾ ਜ਼ਿਲ੍ਹੇ ਦੇ ਵਿੱਚ।
ਇਹ ਪਿੰਡ ਕਿਹੜਾ ਜਿੱਥੇ ਆਪਾਂ ਖੜੇ ਹਾਂ ਜੀ? ਠੀਕ ਹੈ।
ਇੱਕ ਜ਼ਿਮੀਂਦਾਰ ਹੈ, ਕੋਈ ਇਹਦੇ ਕੋਲੇ ਲਾਇਸੈਂਸ ਨਹੀਂ, ਕੋਈ ਇਹਦੇ ਕੋਲੇ ਦੁਕਾਨ ਨਹੀਂ, ਕੋਈ ਇਹਦੇ ਕੋਲੇ ਸਿਸਟਮ ਨਹੀਂ। ਆ ਪਿੰਡ ਦੇ ਲੋਕ ਸਾਰੇ ਖੜੇ ਆ, ਇਹ ਵੀ ਇਹ ਗੱਲ ਦੱਸ ਰਹੇ ਆ ਕਿ ਇਹਦੇ ਕੋਲੇ ਕੁਝ ਨਹੀਂ, ਪਤਾ ਨਹੀਂ ਕਿੱਥੋਂ ਦੁਕਾਨ ਤੋਂ ਵੀਹ ਰੁਪਏ ਕਿਲੋ ਵਾਲਾ ਬੀਜ ਲਿਆ ਕੇ ਹਜ਼ਾਰ ਹਜ਼ਾਰ ਰੁਪਏ ਕਿਲੋ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਕੇ ਦੇਈ ਜਾਂਦਾ ਤੇ ਗਾਂਹ ਲੋਕਾਂ ਦੇ ਜਿਹੜੀ ਫਸਲ ਨਹੀਂ ਹੁੰਦੀ। ਇਸ ਬੰਦੇ ਨੇ ਮਤਲਬ ਜਿਹੜੀ ਆ ਲੁੱਟ ਮਚਾ ਰੱਖੀ ਹੈ। ਤੇ ਜਿਹੜੀ ਅੱਜ ਸਿੱਧੂਪੁਰ ਜਥੇਬੰਦੀ ਆ, ਪਹਿਲਾਂ ਕਿਉਂਕਿ ਸਾਡੇ ਜ਼ਿਲ੍ਹੇ ਦਾ ਜਿਹੜਾ ਇਹ ਪਿੰਡ ਹੈ, ਜ਼ਿਲ੍ਹੇ ਦੇ ਵਿੱਚ ਆਉਂਦੇ ਆ, ਇਹਨਾਂ ਨੇ ਸਾਡੇ ਕੋਲੇ ਐਪਲੀਕੇਸ਼ਨ ਲਾਈ ਸੀ। ਫੇਰ ਜਿਹੜੀ ਐਪਲੀਕੇਸ਼ਨ ਅਸੀਂ ਮਤਲਬ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਜੀ ਨੂੰ ਦਿੱਤੀ ਆ, ਉਹਨਾਂ ਨੇ ਉਹਨਾਂ ਦੇ ਬਲਾਕ ਪ੍ਰਧਾਨ ਦੀ ਡਿਊਟੀ ਲਾਈ ਆ ਪ੍ਰਧਾਨ ਜੀ ਦੀ, ਇਹਨਾਂ ਨਾਲ ਵੀ ਤੁਸੀਂ ਗੱਲ ਕਰ ਲਓ। ਤੇ ਡੱਲੇਵਾਲ ਸਾਹਿਬ ਦੇ ਵੀ ਧਿਆਨ 'ਚ ਆ ਗੱਲ ਸਾਰੀ, ਜਿਹੜੀ ਧਿਆਨ ਦੇ ਵਿੱਚ ਆ ਕੇ ਅੱਜ ਆਪਾਂ ਇੱਥੇ ਪੁੱਜੇ ਆ। ਤੇ ਜਿਹੜਾ ਇੱਥੇ ਪਰਚਾ ਵੀ ਇਹਨਾਂ ਤੇ ਜਿਹੜਾ ਬਣਦਾ ਉਹ ਵੀ ਕਰਾ ਕੇ ਉੱਠਾਂਗੇ ਤੇ ਇਹਨਾਂ ਦੇ ਬਾਰ ਦੇ ਵਿੱਚ ਲਗਾਤਾਰ ਧਰਨਾ ਚਲਾਵਾਂਗੇ। ਮਗਰ ਆਪਦੀ ਜਥੇਬੰਦੀ ਨੂੰ ਸੂਚਿਤ ਕਰਦੇ ਆ। ਤੇ ਇੱਧਰ ਪ੍ਰਧਾਨ ਜੀ ਨਾਲ ਵੀ ਤੁਸੀਂ ਗੱਲ ਕਰੋ।
ਹਾਂਜੀ ਪ੍ਰਧਾਨ ਜੀ।
ਮੈਂ ਬਲਬੀਰ ਸਿੰਘ ਝੰਡੂਕੇ, ਬਲਾਕ ਪ੍ਰਧਾਨ ਸਰਦੂਲਗੜ੍ਹ ਬੀਕੇਯੂ ਸਿੱਧੂਪੁਰ।
ਹਾਂਜੀ।
ਇਹ ਜੀ ਫਾਜ਼ਿਲਕਾ ਦੇ ਕਿਸਾਨ ਹੈ। ਸਾਡਾ ਪਿੰਡ ਹੈਗਾ ਕੋਲੇ ਫਤਿਹਪੁਰ ਹੈ, ਸਾਡਾ ਬਲਾਕ ਸਰਦੂਲਗੜ੍ਹ ਹੈ ਤੇ ਸਾਡੇ ਬਲਾਕ ਦੇ ਵਿੱਚ ਹੀ ਪੈਂਦਾ ਪ- ਪਿੰਡ ਫਤਿਹਪੁਰ ਆ। ਇੱਥੇ ਕੋਈ ਕਿਸਾਨ ਨੇ ਆਪ ਦਾ ਘਰੋਂ ਬੀਜ ਤਿਆਰ ਕਰਕੇ ਜਾਂ ਕਿਤੋਂ ਵੀ ਲਿਆਉਂਦਾ, ਕਿਵੇਂ ਕਰਦਾ ਹੈ ਵੀ ਨਾ ਤਾਂ ਇਹਨਾਂ ਕੋਲੇ ਕੋਈ ਲਾਇਸੈਂਸ ਹੈ ਤੇ ਨਾ ਕੋਈ ਯੂਨੀਵਰਸਿਟੀ ਵੱਲੋਂ ਪਾਸ ਹੈ, ਨਾ ਕੋਈ ਮਾਨਤਾ ਹੈਗੀ। ਇਹ ਕਿਸਾਨਾਂ ਨੂੰ ਪੰਜਾਹ ਸੱਠ ਕਿੱਲਿਆਂ ਦਾ ਬੀਜ ਲੈਤਾ, ਹਜ਼ਾਰ ਰੁਪਏ ਕਿਲੋ ਦੱਸਦੇ ਵੀ ਬਾਜਰੇ ਦਾ ਬੀਜ, ਉਹਦਾ ਕੋਈ ਤਾਂ ਹਰਾ ਹੀ ਨਹੀਂ ਹੋਇਆ ਤੇ ਕੁਛ ਬੀਜ ਸੀ ਜਿਹੜਾ ਉਹਦਾ ਕੋਈ ਛਿੱਟਾ ਕੋਈ ਲੱਗਿਆ ਕਿਤੇ ਛੋਟਾ ਛੋਟਾ ਕੋਈ ਉਹਦਾ। ਅਸੀਂ ਜਥੇਬੰਦੀ ਤੌਰ ਤੇ ਸਿੱਧੂਪੁਰ ਜਥੇਬੰਦੀ ਨਾਲ ਜ਼ਿਲ੍ਹਾ ਕਮੇਟੀ ਨੂੰ ਲੈ ਕੇ ਗੱਲਬਾਤ ਕਰਨ ਵਾਸਤੇ ਆਏ ਸੀ, ਪਰ ਜਿਹੜਾ ਇਹ ਕਿਸਾਨ ਹੈ ਸਾਡਾ, ਇਹ ਸਾਡੇ ਉਲਟਾ ਗੱਲ ਸੁਣਨ ਦੀ ਬਜਾਏ ਸਮਾਂ ਗਲ ਪੈਂਦਾ ਹੈ। ਕਹਿੰਦਾ ਵੀ ਜੋ ਜਿਹੜਾ ਕੁਝ ਹੁੰਦਾ ਤੁਸੀਂ ਕਰ ਲਓ। ਅਸੀਂ ਇਸ ਕਰਕੇ ਇਹ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਇਹ ਦੋ ਨੰਬਰ ਦਾ ਧੰਦਾ, ਜਿਹੜਾ ਕੋਈ ਬੀਆਂ ਦਾ ਜਾਂ ਸਿਰੇ ਸਪਰੇਆਂ ਦਾ ਚੱਲ ਰਿਹਾ, ਕਿਸਾਨ ਪਹਿਲੇ ਹੀ ਮਾਰਿਆ ਪਿਆ ਹੈ, ਵੀ ਇਹਦੇ ਜਿਹੜੀ ਕਸ- ਬਣਦੀ ਹੈ ਕਾਰਵਾਈ ਹੈ। ਸਾਡੇ ਕੋਲੇ ਫਾਜ਼ਿਲਕਾ ਤੋਂ, ਕੋਈ ਮੁਕਤਸਰ ਸਾਹਿਬ ਤੋਂ ਬਹੁਤ ਥਾਂ ਫੋਨ ਆਏ, ਕਹਿੰਦੇ ਵੀ ਸਾਡਾ ਮਸਲਾ ਤੁਸੀਂ ਲਓ। ਅਸੀਂ ਇਹੀ ਗੱਲ ਕਹੀ ਵੀ ਇਹ ਸਾਡਾ ਗੁਆਂਢੀ ਪਿੰਡ ਆ ਯਾਰ, ਜ਼ਿਮੀਂਦਾਰ ਭਰਾ ਹੈ, ਵੀ ਅਸੀਂ ਨਹੀਂ ਇਸ ਪਾਸੇ ਪੈਣਾ ਚਾਹੁੰਦੇ। ਪਰ ਹੁਣ ਸਾਡੀ ਜਥੇਬੰਦੀ ਦੇ ਜਦੋਂ ਆਪਦੇ ਆਗੂ ਨਾਲ ਹੀ ਏਡੀ ਵੱਡੀ ਠੱਗੀ ਵੱਜ ਗਈ, ਇਸ ਕਰਕੇ ਫਿਰ ਅਸੀਂ ਅੱਜ ਸਾਨੂੰ ਇਸ ਕਰਕੇ ਆਉਣਾ ਪਿਆ ਸੀ, ਗੱਲਬਾਤ ਕਰਨ ਵਾਸਤੇ ਆਏ ਸੀ। ਪਰ ਜਿਹੜਾ ਕਿਸਾਨ ਹੈ, ਉਹ ਜਿਹੜੇ ਬੀ ਵੇਚਿਆ ਹੈ, ਉਹ ਗੱਲਬਾਤ ਕਿਸੇ ਤੇ ਨਹੀਂ ਹੈ।
ਵੱਡੇ ਬਾਈ, ਅੱਜ ਵੀ ਜਿਹੜੀ ਪਹਿਲਾਂ ਗੱਲ ਹੋ ਗਈ ਨਿਬੜੀ। ਤੁਸੀਂ ਦੇਖੋ, ਹਜ਼ਾਰ ਰੁਪਏ ਕਿਲੋ ਲਿਆ, ਪੰਜਾਹ ਹਜ਼ਾਰ ਦੀ ਸਿੱਧੀ ਠੱਗੀ ਵੱਜੀ, ਉਹ ਇੱਕ ਵੱਖਰੀ ਗੱਲ ਹੈ। ਪਰ ਉਹਦਾ ਇਹ ਤਾਂ ਸੋਚੇ ਵੀ ਅਗਲੇ ਨੇ ਵੀਹ ਕਿੱਲੇ, ਤੀਹ ਕਿੱਲੇ ਬੀਜੇ ਆ, ਪੰਜਾਹ ਹਜ਼ਾਰ ਮਾੜੇ ਤੋਂ ਮਾੜੇ ਵਾਂ ਦਾ ਠੇਕਾ ਹੈ। ਅਗਲਾ ਤਾਂ ਪੰਦਰਾਂ ਵੀਹ ਲੱਖ 'ਚ ਮਾਰਿਆ ਗਿਆ। ਸਰਦਾਰ ਸਾਹਿਬ ਨੇ ਜਿਹੜਾ ਪੰਜਾਹ ਹਜ਼ਾਰ ਕੁੱਟ ਕੇ ਘਰੇ ਰੱਖ ਲਿਆ, ਗਾਂ ਅਗਲੇ ਨੂੰ ਨਹੀਂ ਦੇਖਿਆ ਸਪਰੇਅ ਪੀ ਕੇ ਮਰੂ ਕਿ ਕੀ ਕਰੂ। ਤੇ ਜਦੋਂ ਤੱਕ ਸਾਨੂੰ ਪਤਾ ਲੱਗਿਆ ਇਹਦੇ ਸਕੈਮ ਦਾ, ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦਾ ਬੀ, ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦਾ ਬੀ ਰਾਜਸਥਾਨ ਦੂਰ ਦੂਰ ਦੇ ਕਿਸਾਨਾਂ ਨੂੰ ਦਿੰਦਾ ਵੀ ਕਿੱਲੇ ਦੋ ਕਿੱਲੇ ਪਿੱਛੇ ਅਗਲਾ ਆਵੇ ਵੀ ਨਾ। ਹੁਣ ਜਿਹੜੇ ਦੀ ਵੀਹ ਕਿੱਲਿਆਂ ਦਾ ਮੰਨ ਲਓ ਵੀ ਮੈਂ ਥਾ ਛੱਡੋ, ਦਸਾਂ ਦਾ ਹੀ ਨੁਕਸਾਨ ਰੱਖੋ, ਦਸਾਂ ਦਾ ਹੋ ਗਿਆ ਪੰਜਾਹ ਹਜ਼ਾਰ ਰੁਪਈਆ ਦਾ ਕਿੱਲੇ ਦਾ ਸਿੱਧਾ ਹੋ ਗਿਆ, ਤੇ ਜਿਹੜਾ ਉੱਤੇ ਨੁਕਸਾਨ ਕਰਿਆ ਹੋ ਗਿਆ ਦਸ ਦਸ ਲੱਖ ਥੱਲੇ ਇਹਦੇ ਪੰਜਾਹ ਹਜ਼ਾਰ ਨੇ ਮਾਰਤਾ। ਇੱਕ ਪੰਜਾਹ ਹਜ਼ਾਰ ਰੁਪਈਏ ਦੀ ਵੱਟ ਦੇ ਪਿੱਛੇ ਦਸ ਲੱਖ ਦਾ ਨੁਕਸਾਨ ਅਗਲੇ ਦਾ ਕਰਤਾ। ਜ਼ਿਮੀਂਦਾਰ ਤਾਂ ਅੱਗੇ ਮਾਰਿਆ ਪਿਆ। ਇੱਕ ਸ਼ਰਮ ਮੰਨੇ ਵੀ ਹੈ ਵੀ ਜ਼ਿਮੀਂਦਾਰ, ਜੋ ਕਿ ਹੋਰ ਹੁੰਦਾ ਤੇ ਭਰਾਵਾਂ ਨਾਲ ਤਾਂ ਨਾ ਕਰ ਯਾਰ। ਹੁਣ ਜਿਹੜੀ ਦੂਜੀ ਗੱਲ ਹੈ, ਉੱਨੀ ਮਈ ਤੋਂ ਲੱਗਿਆ ਇਹ, ਅੱਜ ਦਾ ਟਾਈਮ, ਕੱਲ ਦਾ ਟਾਈਮ, ਹੁਣ ਫੇਰ ਟਾਈਮ ਦੇ ਦਿਓ। ਟਾਈਮ ਹੁਣ ਇਹਨਾਂ ਕਿੰਨਾ ਕੁ ਦੇ ਦਈਏ ਤੈਨੂੰ? ਹੁਣ ਤਾਂ ਬਾਈ ਜੀ ਇੱਥੇ ਕਾਰਵਾਈ ਹੋਊਗੀ ਪ੍ਰਸ਼ਾਸਨ ਨੂੰ। ਪ- ਪਹਿਲੀ ਗੱਲ ਤਾਂ ਇੱਥੇ ਸਾਡੇ ਤੇ ਕਹਿੰਦੇ ਪਰਚਾ ਕਰਦਾ ਸੀ, ਤੇਰੇ ਬਾਹਰ ਚ ਖੜਿਆ ਵੀਰੇ ਪੁਲਿਸ ਸਾਹਿਬ, ਅੱਜ ਤੈਨੂੰ ਉਸੇ ਪੁਲਿਸ ਤੋਂ ਹੀ ਫੜਾਵਾਂਗੇ। ਇਹ ਗੱਲਾਂ ਅੰਦਰ ਬਾੜ ਕੇ ਅਸੀਂ ਤੜਕੇ ਦੇ ਮਿੰਨਤਾਂ ਕਰੀ ਜਾਂਦੇ, ਬਾਈ ਤੂੰ ਵੇਖ ਨੁਕਸਾਨ ਹੋਈ ਜਾਂਦਾ, ਤੂੰ ਬੰਦ ਕਰ। ਅੱਗੋਂ ਹੁਣ ਗਲ ਪੈਣ ਤੇ ਆਉਂਦਾ, ਗਲ ਪੈ ਕੇ ਜਿਹੜਾ ਹੋਰ ਕਿਸੇ ਤੇ ਪੈਂਦਾ ਸੀ, ਹੁਣ ਤੇਰੇ ਵਾਹ ਪੈ ਗਿਆ ਜਥੇਬੰਦੀ ਨਾਲ, ਹੁਣ ਤੇਰਾ ਸਕੈਮ ਬੰਦ ਹੋ ਕੇ ਹੀ ਰਹੂਗਾ।
ਠੀਕ ਹੈ ਜੀ।